ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮਾੜੀ ਸੋਚ ਆ ਸਾਡੀ। ਅੱਜ ਮੈਨੂੰ ਪਤਾ ਲੱਗਾ ਵੀ ਮੇਰੀ ਕਿੰਨੀ ਮਾੜੀ ਸੋਚ ਸੀਗੀ, ਜੋ ਮੈਂ ਇਹੋ ਸੋਚਦੀ ਰਹੀ ਕਿ ਮੇਰਾ ਹੀ ਦੁੱਖ ਸਾਰਿਆਂ ਤੋਂ ਵੱਡਾ ਏ, ਮੈਂ ਹੀ ਸਭ ਤੋਂ ਵੱਡੀ ਤਕਲੀਫ ਵਿੱਚ ਆ ਤੇ ਮੇਰੇ ਕੋਲ ਹੀ ਉਹ ਦੁੱਖ ਆ ਜੋ ਦੁਨੀਆ ਦੇ ਕਿਸੇ ਕੋਲ ਦੁੱਖ ਨਹੀਂ ਗਾ। ਪਰ ਅੱਜ ਮੈਨੂੰ ਪਤਾ ਲੱਗਾ, ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਕਹਾਣੀ ਸੁਣ ਕੇ ਤੇ ਸਮਝ ਕੇ ਮੈਨੂੰ ਪਤਾ ਲੱਗਾ ਵੀ ਇੱਥੇ ਨੇਕ ਦਿਲਾਂ ਨੂੰ ਇਦਾਂ ਦੀਆਂ ਹੀ ਸਜ਼ਾਵਾਂ ਮਿਲਦੀਆਂ। ਇੱਥੇ ਨੇਕੀ ਕਰਨ ਵਾਲਿਆਂ ਨੂੰ ਹਮੇਸ਼ਾ ਦਰਿਆ ਵਿੱਚ ਹੀ ਪਾਇਆ ਜਾਂਦਾ ਹੈ। ਇਹ ਅੱਜ ਸਾਬਤ ਵੀ ਹੋ ਗਿਆ। ਸਲਾਮ ਆ ਜਸਵੰਤ ਸਿੰਘ ਖਾਲੜਾ ਨੂੰ, ਜੋ ਅੱਜ ਕੱਲ੍ਹ ਨੌਜਵਾਨਾਂ ਦੀਆਂ ਲਾਸ਼ਾਂ ਲੱਭਦੇ ਲੱਭਦੇ ਖੁਦ ਇੱਕ ਲਾਸ਼ ਵਿੱਚ ਬਦਲ ਗਏ, ਪਰ ਸੀ ਤੱਕ ਨਹੀਂ ਕੀਤੀ। ਧੰਨ ਆ ਉਸ ਦੀ ਘਰ ਵਾਲੀ, ਜਿਹਨੇ 30 ਸਾਲਾਂ ਤੱਕ ਇਨਸਾਫ ਦੀ ਮੰਗ ਕਰਦਿਆਂ ਕਰਦਿਆਂ ਕੱਢ ਲਏ। ਸਾਡੇ ਵਰਗਾ ਤਾਂ ਇੰਨਾ ਬੇਸਬਰਾ ਏ ਵੀ ਇਹਨਾਂ 18 ਸਾਲਾਂ ਵਿੱਚ 3 ਸਾਲ ਤੇ ਮੈਨੂੰ ਖੁਦ ਹੋ ਗਏ ਚੈਨਲ ਤੇ ਰੌਲਾ ਪਾਉਂਦੀ ਨੂੰ ਵੀ ਨਸ਼ਾ ਬਹੁਤ ਆ, ਨਸ਼ਾ ਬਹੁਤ ਆ, ਨਸ਼ੇ ਨੇ ਘਰਾਂ ਦੇ ਘਰ ਬਰਬਾਦ ਕਰ ਘੱਤੇ। ਪਰ ਅੱਜ ਜਸਵੰਤ ਸਿੰਘ ਖਾਲੜਾ ਦੀ ਮੌਤ ਤੇ ਮੈਨੂੰ ਇਹ ਗੱਲ ਦਾ ਮੈਨੂੰ ਪਤਾ ਲੱਗਾ ਏ ਵੀ ਬਹੁਤ ਸਾਰੇ ਚਿਰਾਗ ਤਾਂ 84 ਤੋਂ ਬਾਅਦ ਵਿੱਚ ਬੁਝੇ ਆ। ਅਸੀਂ ਤਾਂ ਐਵੇਂ 84 ਬਦਨਾਮ ਕਰਕੇ ਰੱਖ ਛੱਡੀ ਆ। 84 ਤੋਂ ਬਾਅਦ ਵਿੱਚ ਜਿਹੜਾ ਕਾਲਾ ਦੌਰ ਸ਼ੁਰੂ ਹੋਇਆ, ਉਸ ਦਾ ਜੀਂਦੀ ਜਾਗਦੀ ਮਿਸਾਲ ਸੀ ਭਾਈ ਜਸਵੰਤ ਸਿੰਘ ਖਾਲੜਾ। ਉਸ ਦੀ ਸ਼ਹਾਦਤ ਆ ਜੀ। ਕੋਟ ਕੋਟ ਪ੍ਰਣਾਮ ਇਹੋ ਜਿਹੇ ਸ਼ਹੀਦਾਂ ਨੂੰ, ਜਿਹੜੇ ਸ਼ਹੀਦ ਤਾਂ ਹੋ ਜਾਂਦੇ ਆ, ਪਰ ਉਮਰ ਭਰ ਉਹਨਾਂ ਦੇ ਨਾਂ ਸੁਨਹਿਰੀ ਅੱਖਰਾਂ ਵਿੱਚ ਲਿਖੇ ਜਾਂਦੇ ਆ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲੋਕਾਂ ਨੂੰ ਵੀ ਪਤਾ ਲੱਗੇ ਵੀ ਜਸਵੰਤ ਸਿੰਘ ਖਾਲੜਾ ਕੋਈ ਆਮ ਨਹੀਂ ਸੀ, ਖਾਸ ਹੀ।